ਇਸ ਪੌੜੀ 14ਵੀਂ ਪੌੜੀ ਦੀ ਤੀਸਰੀ ਪੰਕਤੀ ਹੈ ਜੀ, ਮੰਨੈ ਮਗ ਨ ਚੱਲੇ ਪੰਥ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਮੰਨੈ ਮਗ ਨ ਚੱਲੈ ਪੰਥ। ਮੰਨੇ ਦੇ ਅਰਥ ਤਾਂ ਹੁਣ ਤੁਹਾਨੂੰ ਸਮਝ ਆ ਹੀ ਗਏ ਹੋਣੇ ਆ ਜੀ। ਤੁਸੀਂ ਖੁਦ ਵੀ ਕਰ ਸਕਦੇ ਹੋ ਤੇ ਕੋਸ਼ਿਸ਼ ਵੀ ਕਰਿਆ ਕਰੋ ਵੀ ਜਦੋਂ ਕੋਈ ਸ਼ਬਦ ਆਉਂਦਾ ਹੁੰਦਾ, ਜੇ ਆਪਾਂ ਨੂੰ ਅਰਥ ਆਉਂਦੇ ਆ ਤਾਂ ਆਪਣੇ ਵਾਰ-ਵਾਰ ਕਰੀਏ ਉਸ ਨੂੰ, ਤਾਂ ਕਿ ਆਪਣੇ ਚਿੱਤ ਚੇਤੇ ਵਿੱਚ, ਆਪਣੇ ਦਿਮਾਗ ਵਿੱਚ ਬੈਠ ਜਾਵੇ, ਉਹ ਅਰਥ ਸਾਨੂੰ ਪੂਰੀ ਤਰ੍ਹਾਂ ਸਮਝ ਆ ਜਾਣ। ਜਿੰਨੀ ਵਾਰ ਆਪਾਂ ਵਾਰ-ਵਾਰ ਪੜ੍ਹਾਂਗੇ ਜੀ, ਜਿੰਨੀ ਵਾਰ ਵਾਰ-ਵਾਰ ਆਪਾਂ ਸਮਝਾਂਗੇ, ਦੇਖਾਂਗੇ, ਉਨੀ ਹੀ ਆਪਾਂ ਨੂੰ ਡੂੰਘਾਈ ਵਿੱਚ ਚੀਜ਼ ਸਮਝ ਆਏਗੀ। ਇਹੀ ਕਾਰਨ ਹੈ ਜਿਹੜਾ ਗੁਰੂ ਸਾਹਿਬਾਨ ਨੇ ਚਾਰ ਪੌੜੀਆਂ ਜਿਹੜੀਆਂ ਸੁਣਿਆ ਤੇ ਦਿੱਤੀਆਂ ਤੇ ਚਾਰ ਹੀ ਪੌੜੀਆਂ ਜਿਹੜੀਆਂ ਮੰਨ ਲਵੇ ਜਾਂ ਜੇਕਰ ਮੰਨੇ ਤੇ ਆਵੀਆਂ, ਕਿਉਂਕਿ ਇਹ ਬੜੀਆਂ ਖਾਸ ਨੇ ਕਿ ਸਮਝ ਲੈ ਉਸ ਪਰਮਾਤਮਾ ਦੀ ਗੱਲ ਨੂੰ, ਉਸ ਦੇ ਨਾਲ ਪ੍ਰੀਤ ਪਾ ਲੈ ਤੇ ਸਮਝਣ ਤੋਂ ਬਾਅਦ ਤੂੰ ਮੰਨ ਵੀ ਲੈ। ਠੀਕ ਹੈ ਜੀ। ਮੰਨੈ ਮੱਗ ਹੁੰਦਾ ਜੀ ਰਸਤਾ, ਮਾਰਗ, ਨਾ ਨਹੀਂ ਚੱਲੇ ਚੱਲਦਾ ਪੰਥ। ਪੰਥ ਹੁੰਦਾ ਜੀ ਧਰਮ, ਪੰਥ ਮੁਸਾਫਰ ਵੀ ਹੁੰਦਾ ਜੀ ਜਿਹੜਾ ਰਾਹੀ ਹੋਵੇ, ਰਸਤੇ ਦਾ ਰਾਹੀ। ਮੱਗ ਨਾ ਚੱਲੇ ਪੰਥ, ਜਿਹੜਾ ਰਸਤੇ ਦਾ ਰਾਹੀ ਹੋ ਗਿਆ, ਜਾਂ ਧਰਮ ਕਿਸੇ ਮਜ਼ਹਬ ਦੇ ਰਾਹ 'ਤੇ ਤੁਰਨ ਵਾਲਾ। ਗੁਰੂ ਸਾਹਿਬਾਨ ਕਹਿੰਦੇ ਆ ਵੀ ਜਿਹੜਾ ਮਨੁੱਖ ਉਸ ਪਰਮਾਤਮਾ ਨੂੰ ਸਮਝ ਕੇ ਉਸ ਦੇ ਨਾਲ ਪ੍ਰੀਤੀ ਪਾ ਲਵੇ, ਉਸ ਦੀ ਗੱਲ ਮੰਨ ਲਵੇ, ਫਿਰ ਉਹ ਕੀ ਹੁੰਦਾ, ਉਹ ਮਨੁੱਖ ਜਿਹੜਾ ਦੁਨੀਆ ਦੇ ਵੱਖੋ ਵੱਖਰੇ ਧਰਮ ਨੇ ਜਾਂ ਦੁਨੀਆ ਦੇ ਜਿਹੜੇ ਵੱਖੋ ਵੱਖਰੇ ਮਜ਼ਹਬ ਨੇ, ਉਹਨਾਂ ਦੇ ਰਸਤਿਆਂ 'ਤੇ ਨਹੀਂ ਤੁਰਦਾ ਜੀ। ਭਾਵ ਜਿਹੜੇ ਲੋਕੀ ਕਦੇ ਕ੍ਰਿਸਚਨ ਬਣ ਜਾਂਦੇ ਆ, ਕਦੇ ਹਿੰਦੂ ਬਣ ਜਾਂਦੇ ਆ, ਕਦੇ ਮੁਸਲਮਾਨ ਬਣ ਜਾਂਦੇ ਆ, ਆਹ ਧਰਮ ਵਧੀਆ, ਉਹ ਧਰਮ ਵਧੀਆ, ਮੁੱਕਦੀ ਗੱਲ ਇਹ ਹੈ ਜੀ ਉਹਨਾਂ ਮਨੁੱਖਾਂ ਨੇ ਪ੍ਰਭੂ ਪਰਮਾਤਮਾ ਨੂੰ ਸਮਝਿਆ ਹੀ ਨਹੀਂ। ਜੇ ਸਮਝਿਆ ਹੁੰਦਾ ਤਾਂ ਧਰਮ ਪਰਿਵਰਤਨ ਦੀ ਲੋੜ ਨਹੀਂ ਸੀ, ਪਹਿਲੀ ਗੱਲ। ਦੂਜੀ ਗੱਲ, ਜੇ ਸਮਝਿਆ ਹੁੰਦਾ ਤਾਂ ਮਾਫ ਕਰਨਾ ਜੀ, ਧਰਮ ਦੀ ਵੀ ਲੋੜ ਨਹੀਂ ਸੀ, ਮਜ਼ਹਬ ਦੀ ਵੀ ਲੋੜ ਨਹੀਂ ਸੀ। ਠੀਕ ਹੈ, ਕਿਉਂਕਿ ਪਰਮਾਤਮਾ ਕਿਸੇ ਇੱਕ ਮਜ਼ਹਬ ਦੇ ਅੰਦਰ ਨਹੀਂ ਹੈ ਜੀ। ਹਾਂ, ਮਨੁੱਖ ਜੋ ਹੈ ਉਹ ਭਾਲਦਾ ਹੈ ਕਿ ਉਸਦੇ ਨਾਲ ਦੇ ਸੰਗੀ ਸਾਥੀ ਹੋਣ, ਜਿਸ ਦੇ ਨਾਲ ਜਾਵੇ। ਕਈ ਵਾਰ ਧਰਮ ਸਥਾਨਾਂ 'ਤੇ ਜਾ ਕੇ ਸਕੂਨ ਮਿਲਦਾ ਜੀ, ਸਿੱਖਿਆ ਮਿਲਦੀ ਹੈ। ਬਹੁਤ ਇਹੋ ਜਿਹੇ ਜਿਹੜੀਆਂ ਕਹਾਣੀਆਂ ਨੇ, ਕਿਤਾਬ ਹੈ ਜੀ ਆਨੰਦ ਸਾਹਿਬ ਦਾ ਗੋਹਜ, ਮੈਂ ਰੈਕਮੈਂਡ ਕਰੂੰਗਾ ਕਿ ਹਰ ਕੋਈ ਮਨੁੱਖ ਪੜ੍ਹੇ, ਹਰ ਕੋਈ Punjabi ਜਿਹੜਾ ਭਰਾ ਹੈ ਉਹ ਇਸ ਕਿਤਾਬ ਨੂੰ ਪੜ੍ਹੇ। ਪਤਾ ਨਹੀਂ ਉਹਦੇ ਸ਼ਾਇਦ 18, ਪਤਾ ਨਹੀਂ 13 ਐਡੀਸ਼ਨ ਨੇ, ਚੇਂਜਸ ਆਈਆਂ ਨੇ, ਪਰ ਕੋਈ ਵੀ ਪੜ੍ਹ ਲਓ, ਇੰਨੀਆਂ ਕੁ ਵਧੀਆ ਉਸ ਵਿੱਚ ਸਾਖੀਆਂ ਨੇ। ਉੱਥੇ ਅੰਮ੍ਰਿਤਸਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਨਗਰੀ, ਦੇ ਚਮਤਕਾਰ ਨੇ ਜੀ, ਜਿਹੜੇ ਕਈ ਚਮਤਕਾਰ ਨਾਨ Sikh ਜਿਹੜੇ ਲੋਕੀ ਉੱਥੇ ਗਏ ਸੀ ਜਾਂ ਗੈਰ Sikh ਜਿਹੜੇ ਲੋਕੀ ਗਏ ਸੀਗੇ, ਉਹਨਾਂ ਨੇ ਵੀ ਉੱਥੇ ਜਾ ਕੇ ਆਪਣੇ ਨਾਲੋਂ ਵੱਧ ਪਾਤਸ਼ਾਹੀਆਂ ਪਾਈਆਂ ਨੇ, ਆਪਣੇ ਨਾਲੋਂ ਵੱਧ ਸ਼ਕਤੀਆਂ ਪੈਦਾ ਕੀਤੀਆਂ ਨੇ ਜੀ। ਆਪਾਂ ਜਾਂਦੇ ਹਾਂ ਮੰਗਣ, ਆਪਾਂ ਸੀਮਿਤ ਕਰ ਲੈਂਦੇ ਵੀ ਸਾਨੂੰ ਧੀ ਦੇ ਦੇ, ਪੁੱਤ ਦੇ ਦੇ, ਠੀਕ ਹੈ ਜੀ। ਉਹ ਗੋਰੇ ਜਦੋਂ ਗਏ ਸੀ, ਉਹ ਬਸ ਅਧਿਆਤਮਿਕਤਾ ਨਾਲ ਗਿਆ ਸੀ ਜੀ, ਅਤੇ ਉਸ ਨੂੰ ਉਹ ਗੋਰਾ ਬਾਲ ਕੱਟਦਾ ਹੈ, ਦਾੜ੍ਹੀ ਮੁੱਛ ਮੁੰਨੀ ਹੈ ਜੀ। ਚਲੋ ਕਹਾਣੀ ਸੁਣਾ ਦਿੰਦੇ ਹਾਂ। ਇਹ ਆਨੰਦ ਸਾਹਿਬ ਦਾ ਗੋਜ ਪੁਸਤਕ ਹੈ ਜੀ, ਰੈਕਮੈਂਡ ਕਰਦਾ, ਫਿਰ ਪੜ੍ਹੋ। ਉਸ ਵਿੱਚ ਕੀ ਹੁੰਦਾ ਜੀ, ਕਹਿੰਦੇ ਨੇ ਕਿ 20-25 ਜਾਣਿਆਂ ਦਾ ਗਰੁੱਪ ਗੋਰਿਆਂ ਦਾ ਲੰਡਨ ਤੋਂ ਅੰਮ੍ਰਿਤਸਰ ਜਾਂਦਾ ਜੀ। ਉਸ ਤੋਂ ਪਹਿਲਾਂ ਉਹ 9 ਦਿਨ ਜਿਹੜੇ ਪਾਕਿਸਤਾਨ ਲਾਉਂਦੇ ਆ ਅਤੇ 11 ਦਿਨ ਉਹਨਾਂ ਨੇ ਦਿੱਲੀ ਲਾਉਣੇ, Punjab ਅਤੇ ਦਿੱਲੀ ਘੁੰਮਣਾ ਹੁੰਦਾ ਜੀ, ਅਤੇ 20-21 ਦਿਨਾਂ ਲਈ ਆਏ ਹੁੰਦੇ ਆ ਇੰਡੀਆ ਪਾਕਿਸਤਾਨ। ਗੋਰਾ ਦੱਸਦਾ ਹੈ ਕਿ ਪਾਕਿਸਤਾਨ ਘੁੰਮ ਲਿਆ ਸੀ ਉਹਨਾਂ ਨੇ, 9ਵੇਂ ਦਿਨ ਉਹਨਾਂ ਨੇ ਲਾਹੌਰ ਵਾਲੇ ਪਾਸਿਓਂ, ਜਿੱਦਾਂ ਬਾਘਾ ਬਾਰਡਰ ਵਾਲੇ ਪਾਸਿਓਂ ਅੰਮ੍ਰਿਤਸਰ ਜਾਣਾ ਸੀ, ਅਤੇ ਇਹ ਇੱਕ ਰਿਕਸ਼ੇ ਦੇ ਵਿੱਚ ਬੈਠੇ ਸੀ ਜੀ, ਜਿਹਨੂੰ ਬੁੜਾ ਚਲਾ ਰਿਹਾ ਸੀ, ਇੱਕ ਮੁਸਲਮਾਨ ਸੀਗਾ, ਚਿੱਟੀ ਉਸਦੇ ਦਾੜ੍ਹੀ ਸੀ, ਕਹਿੰਦੇ ਸਿਰ 'ਤੇ ਟੋਪੀ ਲਈ ਸੀ, ਅਤੇ ਗੱਲਾਂ ਕਰਨ ਲੱਗ ਪਿਆ, ਕਿੱਥੇ ਚੱਲੇ ਹੋ? ਕਹਿੰਦੇ ਅਸੀਂ Golden Temple ਜਾਣਾ। ਜਦੋਂ ਉਸਨੇ ਇਹ ਗੱਲ ਸੁਣੀ, ਕਹਿੰਦੇ ਜੀ ਰਿਕਸ਼ਾ ਰੋਕ ਲਿਆ, ਪਿੱਛੇ ਨੂੰ ਦੇਖਿਆ ਅਤੇ ਗੋਰਾ ਕਹਿੰਦਾ ਮੈਨੂੰ, ਕਹਿੰਦਾ ਵੀ ਜੇ ਤੂੰ ਹਰਿਮੰਦਰ ਸਾਹਿਬ ਜਾਣਾ ਨਾ, Golden Temple ਭਾਵ ਹਰਿਮੰਦਰ ਸਾਹਿਬ ਜਾਣਾ, ਤਾਂ ਇੱਕ ਟੂਰਿਸਟ ਵਾਲੀ ਬਿਰਤੀ ਨਾਲ ਨਾ ਜਾ। ਮੈਨੂੰ ਪਤਾ ਤੂੰ ਟੂਰਿਸਟ ਹੈ, ਮੈਨੂੰ ਪਤਾ ਤੂੰ ਦੇਖਣ ਆਇਆ ਹੈ, ਪਰ ਇੱਕ ਟੂਰਿਸਟ ਵਾਲੀ ਬਿਰਤੀ ਨਾਲ ਨਾ ਜਾਈਂ, ਇੱਕ ਅਧਿਆਤਮਿਕ ਵਿਅਕਤੀ ਨਾਲ ਜਾਈਂ, ਇੱਕ ਰੂਹਾਨੀਅਤ ਦੇ ਨਾਲ ਜਾਈਂ, ਕੁਛ ਲੈਣ ਵਾਲਾ ਜਾਈਂ, ਉੱਥੇ ਮੰਗਤਾ ਬਣ ਕੇ ਜਾਈਂ। ਤਾਂ ਕਹਿੰਦੇ ਜੀ ਕੀ ਕੀਤਾ ਉਸ ਬੁੜੇ ਨੇ, ਆਪਣੇ ਗੀਸੇ ਵਿੱਚ ਹੱਥ ਮਾਰਿਆ ਅਤੇ ਜਿੰਨੇ ਵੀ ਉਸ ਦੀ ਦਿਨ ਦੀ ਕਮਾਈ ਸੀ ਜੀ, ਜਾਂ ਜਿੰਨੇ ਵੀ ਉਸਦੇ ਕੋਲ ਪੈਸੇ ਸੀਗੇ, ਸਾਰੇ ਗੋਰਾ ਕਹਿੰਦਾ ਮੇਰੀ ਤਲੀ 'ਤੇ ਧਰਤੇ। ਮੈਂ ਕਹਿੰਦਾ ਹੱਸਣ ਲੱਗ ਗਿਆ ਵੀ ਨਹੀਂ ਨਹੀਂ, ਪੈਸੇ ਮੈਂ ਤੈਨੂੰ ਦੇਣੇ ਆ ਰਿਕਸ਼ਾ ਚਲਾਉਣ ਦੇ, ਤੂੰ ਮੈਨੂੰ ਕਿਉਂ ਦੇ ਰਿਹਾ? ਅਤੇ ਮੁਸਲਮਾਨ ਬਾਪੂ ਕਹਿੰਦਾ ਜੀ, ਕਹਿੰਦਾ ਜਦੋਂ ਮੈਂ ਛੋਟਾ ਹੁੰਦਾ ਸੀ ਨਾ, ਕਹਿੰਦਾ ਮੈਂ ਆਪਣੀ ਦਾਦੀ ਦੇ ਨਾਲ ਜਾਇਆ ਕਰਦਾ ਸੀ ਹਰਿਮੰਦਰ ਸਾਹਿਬ, ਅਸੀਂ ਮੱਥਾ ਟੇਕਦੇ ਸੀਗੇ ਅਤੇ ਬੜਾ ਸਕੂਨ ਮਿਲਦਾ ਸੀਗਾ। ਅਤੇ ਗੋਰਾ ਬੜਾ ਹੈਰਾਨ ਹੁੰਦਾ ਵੀ ਤੂੰ ਮੁਸਲਮਾਨ ਹੈ, ਤੂੰ ਕਿਉਂ ਜਾਂਦਾ ਸੀ ਹਰਿਮੰਦਰ ਸਾਹਿਬ, Golden Temple? ਕਹਿੰਦਾ ਮੈਂ ਕਿਹਾ ਜਿਹੜਾ Golden Temple ਹਰਿਮੰਦਰ ਸਾਹਿਬ ਹੈ ਨਾ, ਉਹ ਸਭ ਲਈ ਸਾਂਝਾ ਹੈ, ਉਹ ਸਿੱਖਾਂ ਦਾ ਨਹੀਂ, ਉਹ ਸਾਰਿਆਂ ਲਈ ਸਾਂਝਾ ਹੈ ਅਤੇ ਉੱਥੇ ਬੜਾ ਸਕੂਨ ਮਿਲਦਾ ਹੈ।
ਮੈਂ ਤੈਨੂੰ ਫੇਰ ਕਹਿੰਦਾ ਵੀ ਜਦੋਂ ਤੂੰ ਜਾਈਂ, ਆ ਮੇਰੀ ਭੇਟਾ, ਮੇਰੀ ਕਮਾਈ ਜਿਹੜੀ ਆ ਉੱਥੇ ਗੋਲਕ ਵਿੱਚ ਪਾ ਦੀਂ। ਉੱਥੇ ਗੋਲਕ ਹੋਵੇਗੀ ਇੱਕ, ਜਦੋਂ ਤੂੰ ਅੰਦਰ ਮੱਥਾ ਟੇਕੇਂਗਾ ਲੋਕੀ ਪੈਸੇ ਪਾਉਂਦੇ ਹੋਣਗੇ, ਤੂੰ ਉਸ ਦੇ ਵਿੱਚ ਮੇਰੇ ਪੈਸੇ ਵੀ ਪਾ ਦੀਂ ਤੇ ਕਹਿ ਦੀਂ ਬਾਪੂ ਨੂੰ ਕਿ ਗੁਰੂ ਰਾਮਦਾਸ ਜੀ ਇਹ ਉਸ ਬਾਪੂ ਨੇ ਪਰਲੇ ਪਾਸਿਓਂ ਭੇਜੇ ਆ, ਕਮਾਈ ਸਫਲ ਕਰਨੀ। ਗੋਰੇ ਨੇ ਜੀ ਪੈਸੇ ਜੇਬ 'ਚ ਪਾ ਲਏ। ਕਹਿੰਦੇ ਅਸੀਂ ਬਾਰਡਰ ਪਾਰ ਕਰਕੇ ਅੰਮ੍ਰਿਤਸਰ ਵੱਲ ਆ ਗਏ। ਗੋਰਾ ਕਹਿੰਦਾ ਹੈ ਜਿਉਂ ਹੀ ਮੈਂ ਸ਼ਾਇਦ ਦਰਸ਼ਨੀ ਡਿਉਢੀ ਵੱਲੋਂ ਪਤਾ ਨਹੀਂ ਕਿੱਧਰਲੇ ਪਾਸਿਓਂ ਵੜਿਆ, ਕਹਿੰਦਾ ਕੀ ਦੇਖਦਾ ਪਾਣੀ ਦੇ ਵਿੱਚ ਇੱਕ ਮੰਦਿਰ ਬਣਿਆ ਹੈ। ਕਹਿੰਦਾ ਇੱਕ ਅਦਭੁਤ, ਕਹਿੰਦਾ ਅਦ੍ਰਿਸ਼ ਇੱਕ ਸ਼ਕਤੀ ਮੈਨੂੰ ਖਿੱਚ ਰਹੀ ਸੀ। ਗੋਰੇ ਦੇ ਦੱਸਣ ਦੀ ਗੱਲ ਹੈ ਜੀ। ਤੇ ਕਹਿੰਦਾ ਮੈਨੂੰ ਉਸ ਬਜ਼ੁਰਗ ਮੁਸਲਮਾਨ ਬੁੜੇ ਦੇ ਜਿਹੜੇ ਕਹੇ ਸ਼ਬਦ ਸੀ, ਜੋ ਮੇਰਾ ਟੈਕਸੀ ਡਰਾਈਵਰ ਸੀ, ਰਿਕਸ਼ਾ ਚਲਾਉਂਦਾ ਸੀ, ਉਹ ਮੇਰੇ ਮਨ ਵਿੱਚ ਆਏ ਜੀ ਵੀ ਤੂੰ ਇੱਕ ਟੂਰਿਸਟ ਬਣ ਕੇ ਨਾ ਜਾਈਂ, ਫੋਟੋਆਂ ਨਾ ਖਿੱਚਦਾ ਰਹੀਂ, ਤੂੰ ਜੇ ਜਾਣਾ ਉੱਥੇ ਤਾਂ ਸ਼ਰਧਾ ਦੇ ਨਾਲ ਜਾਈਂ, ਭਾਵਨਾ ਦੇ ਨਾਲ ਜਾਈਂ, ਇੱਕ ਮੰਗਤਾ ਹੋ ਕੇ ਜਾਈਂ। ਕੀ ਕਰਦਾ ਜੀ ਗੋਰਾ ਕਹਿੰਦਾ ਮੈਂ ਲਾਈਨ 'ਚ ਲੱਗਿਆ ਤੇ ਥੋੜ੍ਹੇ ਟਾਈਮ ਬਾਅਦ ਜਦੋਂ ਮੈਂ ਮੱਥਾ ਟੇਕਿਆ, ਉਸਦੇ ਪੈਸੇ ਪਾਏ ਤੇ ਕੁਦਰਤੀ ਕਹਿੰਦਾ ਮੈਨੂੰ ਅੰਦਰ ਬੈਠਣ ਨੂੰ ਜਗ੍ਹਾ ਮਿਲ ਗਈ। ਗੋਰਾ ਕਹਿੰਦਾ ਮੈਂ ਬੜਾ ਹੈਰਾਨ ਹੋਇਆ, ਬੈਠਣ ਨੂੰ ਜਗ੍ਹਾ ਮਿਲ ਗਈ, ਮੈਂ ਬੈਠ ਗਿਆ। ਕਹਿੰਦਾ 7 ਮਿੰਟ ਮੈਂ ਲਗਾਤਾਰ ਬੈਠਾ ਰਿਹਾ ਉੱਥੇ ਗੁਰੂ ਰਾਮਦਾਸ ਦੇ ਅੰਦਰ। ਤੇ ਕਹਿੰਦਾ ਜਦੋਂ ਮੇਰੀ ਟੀਮ ਨਿਕਲ ਕੇ ਆਈ ਬਾਹਰ, ਮੈਂ ਵੀ ਨਿਕਲ ਕੇ ਬਾਹਰ ਆ ਗਿਆ ਤੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਚਲੇ ਜਾਓ। ਕਹਿੰਦਾ ਮੈਂ ਆਪਣੀ ਟੀਮ ਨੂੰ ਕਿਹਾ ਤੁਸੀਂ ਚਲੇ ਜਾਓ, ਅਗਲੇ ਮੈਂ 10-11 ਦਿਨ ਇੱਥੇ ਹੀ ਰੁਕਾਂਗਾ ਤੇ ਜਿੱਦਣ ਆਪਾਂ ਫਲੈਟ ਵਾਪਸ ਲੈਣੀ ਹੋਈ ਮੈਂ ਤੁਹਾਨੂੰ ਦਿੱਲੀ ਏਅਰਪੋਰਟ 'ਤੇ ਆ ਕੇ ਮਿਲਾਂਗਾ ਜੀ। ਠੀਕ ਹੈ ਜੀ। ਪਹਿਲਾਂ ਤਾਂ ਟੀਮ ਹੈਰਾਨ ਜਿਹੀ ਹੁੰਦੀ ਹੈ ਪਰ ਮੰਨ ਕੇ ਚਲੀ ਜਾਂਦੀ ਆ। ਤੇ ਕਹਿੰਦਾ ਮੈਂ 11 ਦਿਨ ਉੱਥੇ ਲਾਏ। ਇਹ ਜਿਹੜੀ ਗੱਲਬਾਤ ਹੋਈ ਸੀ ਇਹ ਸ਼ੁਰੂ ਹੋਈ ਸੀ ਜੀ ਜਿਸ ਨੇ ਇਹ ਕਿਤਾਬ ਲਿਖੀ ਆ, ਉਹ ਵੀ ਬਜ਼ੁਰਗ ਸੀਗਾ ਜੀ, ਚਿੱਟੀ ਦਾੜ੍ਹੀ, ਕਹਿੰਦਾ ਪੱਗ ਬੰਨ੍ਹੀ, ਤੇ ਕਹਿੰਦਾ ਮੈਂ ਲੰਡਨ ਦੀਆਂ ਸਟਰੀਟਾਂ 'ਚ ਘੁੰਮ ਰਿਹਾ ਸੀਗਾ। ਲੰਡਨ ਦੀਆਂ ਸਟਰੀਟਾਂ 'ਚ ਘੁੰਮ ਰਿਹਾ, ਕਹਿੰਦਾ ਮੈਨੂੰ ਇੱਕ ਗੋਰੇ ਨੇ ਆ ਕੇ ਬੁਲਾਇਆ, ਪੁੱਛਿਆ, ਕਹਿੰਦਾ ਤੂੰ Sikh ਹੈ? ਕਹਿੰਦਾ ਜੀ। ਮੈਂ ਕਿਹਾ ਹਾਂਜੀ, ਮੈਂ ਚਿੱਟਾ ਦਾੜਾ, ਮੇਰੇ ਪੱਗ ਬੰਨ੍ਹੀ ਹੈ, ਮੈਂ Sikh ਹਾਂ ਜੀ। ਉਹ ਕਹਿੰਦਾ ਮੈਂ ਤੈਨੂੰ ਘਰੇ ਲੈ ਕੇ ਜਾਣਾ ਚਾਹੁੰਦਾ ਆਪਣੇ, ਮੈਂ ਤੈਨੂੰ ਚਾਹ ਪਾਣੀ ਪਿਆਉਣਾ ਚਾਹੁੰਦਾ। ਕਹਿੰਦਾ ਮੈਂ ਪਹਿਲਾਂ ਹੈਰਾਨ ਹੋਇਆ ਕੀ ਗੱਲ ਹੈ, ਕਹਿੰਦਾ ਫਿਰ ਪਤਾ ਨਹੀਂ ਕੀ ਮਨ 'ਚ ਆਈ ਵੀ ਚਲੋ ਚੱਲਦੇ ਹਾਂ ਜੀ, ਜੇ ਇੰਨੇ ਪਿਆਰ ਨਾਲ ਕਹਿ ਰਿਹਾ। ਕਹਿੰਦਾ ਉਸਦੇ ਘਰੇ ਜਾਂਦਾ ਤੇ ਕੀ ਦੇਖਦਾ, ਚੱਪਲਾਂ ਲਾਹ ਕੇ ਘਰ ਅੰਦਰ ਵੜਦੇ ਆ ਤੇ ਕਹਿੰਦਾ ਅਸੀਂ ਲਿਵਿੰਗ ਰੂਮ 'ਚ ਜਿਵੇਂ ਗੋਰਿਆਂ ਦੇ ਹੁੰਦੇ ਆ ਜੀ ਜਾਂ ਬਾਹਰਲੇ ਦੇਸ਼ਾਂ 'ਚ ਹੁੰਦੇ ਆ, ਪਹਿਲਾਂ ਲਿਵਿੰਗ ਰੂਮ ਹੁੰਦਾ ਜੀ, ਉਹਦੇ ਨਾਲ ਅਟੈਚ ਕਿਚਨ ਜਾਂ ਬੈੱਡਰੂਮ ਹੁੰਦੇ। ਕਹਿੰਦਾ ਲਿਵਿੰਗ ਰੂਮ ਵਿੱਚ ਜਾ ਕੇ ਬਿਠਾ ਦਿੱਤਾ। ਤਾਂ ਕੀ ਦੇਖਦਾ, ਕਹਿੰਦਾ ਕੰਧ ਦੇ ਉੱਪਰ, ਜਿੱਡੀ ਵੱਡੀ ਕੰਧ ਸੀ, ਕਹਿੰਦਾ ਉਸਨੇ ਹਰਿਮੰਦਰ ਸਾਹਿਬ ਦੀ ਇੱਕ ਪੇਂਟਿੰਗ ਬਣਾਈ ਹੋਈ ਸੀ, ਪੇਂਟ ਕੀਤੀ ਹੋਈ ਸੀਗੀ।
ਗੋਰਾ ਸੀ ਜੀ। ਕਹਿੰਦਾ ਮੈਂ ਆਸੇ-ਪਾਸੇ ਦੇਖਾਂ, ਸ਼ਾਇਦ ਕਿਸੇ ਪੰਜਾਬਣ ਦੇ ਨਾਲ ਵਿਆਹ ਕਰਾਇਆ ਹੋਊ ਜਾਂ ਇਸਦੀ ਸਹੇਲੀ ਪੰਜਾਬਣ ਹੋਊ ਜਾਂ ਬੱਚੇ, ਪਰ ਕਹਿੰਦਾ ਮੈਨੂੰ ਕੁਛ ਲੱਭਿਆ ਨਹੀਂ। ਜਦੋਂ ਕਹਿੰਦਾ ਗੋਰਾ ਚਾਹ ਪਾਣੀ ਲੈ ਕੇ ਆਇਆ, ਮੈਂ ਉਹਦੇ ਵੱਲ ਦੇਖਾਂ, ਮੋਨਾ ਘੋਨਾ ਗੋਰਾ ਹੈ, ਨਾ ਇਸ ਦੇ ਸਿਰ 'ਤੇ ਦਸਤਾਰ ਹੈ, ਦਾੜ੍ਹੀ ਮੁੱਛ ਇਸਨੇ ਕੱਟੀ ਹੋਈ ਹੈ। ਅਤੇ ਕਹਿੰਦਾ ਮੈਂ ਕਦੇ ਹਰਿਮੰਦਰ ਸਾਹਿਬ ਦੀ ਤਸਵੀਰ ਵੱਲ ਦੇਖਾਂ, ਕਦੇ ਗੋਰੇ ਵੱਲ ਦੇਖਾਂ। ਆਖਰਕਾਰ ਕਹਿੰਦਾ ਮੈਂ ਸਵਾਲ ਪੁੱਛ ਲਿਆ ਵੀ ਤੂੰ ਕਿਸੇ ਪੰਜਾਬਣ ਨਾਲ ਵਿਆਹ ਕਰਾਇਆ? ਕਹਿੰਦਾ ਜੀ ਨਹੀਂ। ਕੋਈ ਪੰਜਾਬਣ ਬੈਸਟ ਫਰੈਂਡ ਹੋਵੇ ਜਾਂ Punjabi ਹੋਣ? ਕਹਿੰਦਾ ਜੀ ਨਹੀਂ। ਕਿਸੇ Punjabi ਦੇ ਘਰ ਵਿੱਚ ਰਹਿ ਰਿਹਾ? ਕਹਿੰਦਾ ਜੀ ਨਹੀਂ। ਕਹਿੰਦਾ ਫਿਰ ਮੈਨੂੰ ਇਹ ਮਾਜਰਾ ਸਮਝ ਨਹੀਂ ਆਇਆ। ਕਹਿੰਦਾ ਗੋਰੇ ਨੂੰ ਮੈਂ ਪੁੱਛਿਆ ਅੰਗਰੇਜ਼ੀ ਵਿੱਚ, ਮੈਨੂੰ ਇਹ ਗੱਲ ਨਹੀਂ ਸਮਝ ਆਈ। ਗੋਰੇ ਨੇ ਜੀ ਫਿਰ ਇਹ ਪੂਰੀ ਵਾਰਤਾਲਾਪ ਦੱਸੀ, ਕਿਵੇਂ ਉਹ ਪਾਕਿਸਤਾਨ ਟੂਰ 'ਤੇ ਗਿਆ ਸੀ, ਇੰਡੀਆ ਟੂਰ 'ਤੇ ਗਿਆ ਸੀ, ਕਿਵੇਂ ਉਸ ਮੁਸਲਮਾਨ ਬਾਪੂ ਨੂੰ ਮਿਲਿਆ, ਕਿਵੇਂ ਉਹ ਹਰਿਮੰਦਰ ਸਾਹਿਬ 11 ਦਿਨ ਰੁਕਿਆ ਅਤੇ ਕਿਵੇਂ ਉਸ ਨੂੰ ਅੰਦਰ ਬੈਠਣ ਨੂੰ ਸਮਾਂ ਮਿਲਿਆ। ਅਤੇ ਕਹਿੰਦਾ ਜਦੋਂ ਮੈਂ ਵਾਪਸ ਆਇਆ ਆਪਣੇ ਟ੍ਰਿਪ ਦੇ ਉੱਪਰੋਂ ਘਰ ਆਇਆ, ਕਹਿੰਦਾ ਅੰਦਰ ਇੱਕ ਅਜਿਹੀ ਖਿੱਚ ਸੀ ਅਤੇ ਜਦੋਂ ਵੀ ਮੈਂ ਚੌਂਕੜੀ ਮਾਰ ਕੇ ਬਹਿੰਦਾ, ਕਹਿੰਦਾ 7 ਮਿੰਟਾਂ ਦੇ ਲਈ ਮੇਰੀ ਜਿਹੜੀ ਰੂਹ ਹੈ ਉਹ ਉਸ ਹਰਿਮੰਦਰ ਸਾਹਿਬ ਚਲੀ ਜਾਂਦੀ ਅੰਦਰ 7 ਮਿੰਟਾਂ ਲਈ। ਅਤੇ ਜੋ ਵੀ ਕੁਛ ਉਹ ਗਾਉਂਦੇ ਨੇ, ਕਹਿੰਦਾ ਮੈਨੂੰ Punjabi ਨਹੀਂ ਆਉਂਦੀ, ਮੈਨੂੰ Punjabi ਨਹੀਂ ਆਉਂਦੀ, ਪਰ ਜੋ ਵੀ ਕੁਛ ਉਹ ਗਾਉਂਦੇ ਨੇ, ਕਹਿੰਦਾ ਆਪਣੇ ਆਪ ਜਿਹੜੇ ਉਸਦੇ ਅਰਥ ਆ ਮੈਨੂੰ ਇੰਗਲਿਸ਼ ਦੇ ਵਿੱਚ ਸਮਝ ਪੈ ਜਾਂਦੇ ਨੇ। ਦੇਖ ਲਓ ਜੀ, ਇਹ ਕਰਾਮਾਤ ਕਹਿ ਲਓ ਇਸ ਨੂੰ, ਰਹਿਮਤ ਕਹਿ ਲਓ ਇਸ ਨੂੰ, ਸਕੂਨ ਕਹਿ ਲਓ। ਅਤੇ ਕਹਿੰਦਾ ਮੈਂ ਉਸਦਾ ਯਕੀਨ ਨਾ ਕੀਤਾ। ਕੀ ਕੀਤਾ ਉਸ ਗੋਰੇ ਨੇ? ਕਹਿੰਦਾ ਚੌਂਕੜੀ ਮਾਰ ਕੇ ਬੈਠ ਗਿਆ, ਟਾਈਮ ਸ਼ੁਰੂ ਕਰਤਾ ਵੀ ਇੰਨਾ ਟਾਈਮ ਸ਼ੁਰੂ ਹੋਇਆ। ਕਹਿੰਦਾ 7 ਮਿੰਟ ਬੈਠ ਗਿਆ ਅਤੇ 7 ਮਿੰਟ ਬਾਅਦ ਉੱਠਿਆ ਅਤੇ ਉਹਨੇ ਸਾਰੇ ਦੇ ਸਾਰੇ ਇੰਗਲਿਸ਼ ਵਿੱਚ ਅਰਥ ਜਿਹੜੇ ਸੀ ਜਾਂ ਇੰਗਲਿਸ਼ 'ਚ ਜਿਹੜੀ ਟਰਾਂਸਲੇਸ਼ਨ ਸੀਗੀ, ਕਹਿੰਦਾ ਉਹ ਕਰਕੇ ਦੇ ਦਿੱਤੀ, ਟਾਈਮ ਲਿਖ ਦਿੱਤਾ, ਤਰੀਕ ਲਿਖ ਦਿੱਤੀ। ਕਹਿੰਦਾ ਜਾ ਕੇ ਚੈੱਕ ਕਰ ਲਈ ਕਿ ਅੱਜ ਜੋ ਵੀ ਉਹ ਗਾਉਂਦੇ ਨੇ, ਜੋ ਵੀ ਸ਼ਬਦ ਗਾਉਂਦੇ ਨੇ ਹਰਿਮੰਦਰ ਸਾਹਿਬ ਵਿੱਚ, ਕੀ ਉਹਨਾਂ ਦੇ ਅਰਥ ਇਹੀ ਨੇ। ਇਹ ਬਾਪੂ ਜਿਸ ਨੇ ਕਿਤਾਬ ਲਿਖੀ, ਕਹਿੰਦਾ ਮੇਰਾ ਰੂੰ ਕੰਡੇ ਖੜ੍ਹੇ ਹੋ ਗਏ, ਮੇਰਾ ਸਰੀਰ ਕੰਬ ਗਿਆ। ਕਹਿੰਦਾ ਉਹ ਪਰਚੀ ਮੈਂ ਅੱਜ ਵੀ ਸਾਂਭ ਕੇ ਲਿਖੀ ਹੈ, ਉਹ ਤਰੀਕ, ਉਹ ਸਮਾਂ ਅੱਜ ਵੀ ਸਾਂਭ ਕੇ ਲਿਖਿਆ, ਪਰ ਕਹਿੰਦਾ ਮੇਰੇ ਵਿੱਚ ਇੰਨੀ ਹਿੰਮਤ ਨਹੀਂ ਪਈ ਕਿ ਗੁਰੂ ਮਹਾਰਾਜ ਮੈਂ ਤੁਹਾਡੀ ਇਸ ਰਹਿਮਤ ਨੂੰ ਪਰਖ ਕੇ ਦੇਖ ਲਵਾਂ, ਕਿ ਮੈਂ ਟੈਸਟ ਕਰਾਂ ਕਿ ਉਹ ਬੰਦਾ ਸੱਚ ਬੋਲਦਾ ਸੀ ਕਿ ਝੂਠ, ਕਿਉਂਕਿ ਯਕੀਨ ਹੀ ਇੰਨਾ ਮਾਲਕਾ, ਤੂੰ ਕੁਛ ਵੀ ਕਰਨ ਦੇ ਸਮਰੱਥ ਹੈ ਜੀ।
ਕੁਛ ਵੀ ਜੇ ਬੰਦਾ ਭਾਵਨਾ ਨਾ ਜਾਵੇ, ਕੁਛ ਵੀ ਲੈਣ ਦੇ ਸਮਰੱਥ ਹੈ ਜੀ। ਇਸ ਲਈ ਇੱਕ ਕਿਤਾਬ ਹੈ ਜੀ ਆਨੰਦ ਸਾਹਿਬ ਦਾ ਗੁਹਜ, ਮੈਂ ਰੈਕਮੈਂਡ ਕਰੂੰਗਾ। ਤਾਂ ਹੀ ਕਹਿੰਦੇ ਆ ਜੀ, ਹੁਣ ਉਹ ਗੋਰਾ ਗਾ, ਕੋਈ ਸਿਰ 'ਤੇ ਮੂੰਹ 'ਤੇ ਬਾਲ ਨਹੀਂ ਹੈ, ਪਰ ਮਾਫ ਕਰਨਾ ਜੀ, ਪੰਜਾਬੀਆਂ ਦੇ ਨਾਲੋਂ ਵੀ ਵੱਧ ਜਿਹੜਾ ਉਹਦਾ ਮਨ ਆ, ਪੰਜਾਬੀਆਂ ਦੇ ਨਾਲੋਂ ਵੀ ਵੱਧ ਜਿਹੜਾ ਉਸਦੀ ਰੂਹ ਆ, ਉਹ Sikhi ਦੇ ਨਾਲ, Sikhi ਦੀ ਫਿਲਾਸਫੀ ਦੇ ਨਾਲ ਉਹ ਉਸ ਪਰਮਾਤਮਾ ਨੂੰ ਮਿਲਣ ਦੇ ਪੰਥ ਦੇ ਵਿੱਚ ਚੱਲ ਰਹੀ ਹੈ ਜੀ। ਇਸ ਲਈ ਮਜ਼ਹਬਾਂ ਵਿੱਚ ਪੈ ਕੇ ਕਈ ਵਾਰ ਆਪਾਂ ਈਗੋ ਆ ਜਾਂਦੀ ਹੈ ਜੀ, ਮੇਰਾ ਧਰਮ ਵਧੀਆ, ਮੇਰਾ ਧਰਮ ਵਧੀਆ। ਅੱਜ ਹੋ ਹੀ ਇਹ ਰਿਹਾ ਜੀ, ਕ੍ਰਿਸਚੀਅਨਿਟੀ ਨੂੰ ਲੱਗਦਾ ਕਿ ਦੁਨੀਆ 'ਚ ਸਭ ਨੂੰ ਧਰਮ ਉਹਨਾਂ ਦਾ ਵਧੀਆ, ਉਹ ਕਹਿੰਦੇ ਦੁਨੀਆ ਸਾਰੀ ਨਰਕ ਵਿੱਚ ਜਾਏਗੀ ਅਤੇ ਇਸ ਲਈ ਕਨਵਰਟ ਕਰ ਰਹੇ ਨੇ ਅਤੇ ਲੋਕੀ ਹੋ ਵੀ ਰਹੇ ਨੇ। ਇਹ ਮਾਫ ਕਰਨਾ ਜੀ, ਜੇ ਕਿਸੇ ਮਨੁੱਖ ਨੂੰ ਜਿਹੜੇ ਧਰਮ 'ਚੋਂ ਵੱਡੇ ਹੋਏ ਆ, ਪੈਦਾ ਹੋਏ ਆ, ਜੇ ਉਸ ਧਰਮ ਵਿੱਚ ਉਸ ਨੂੰ ਕੁਛ ਨਹੀਂ ਮਿਲਿਆ ਤਾਂ ਇਹ ਰੱਬ ਮਾਫ ਕਰੇ ਜੀ, ਉਸ ਮਨੁੱਖ ਨੂੰ ਦੂਸਰੇ ਧਰਮ ਵਿੱਚ ਵੀ ਕੁਛ ਨਹੀਂ ਮਿਲਣਾ। ਚਾਹੇ ਉਹ ਜਿੰਨਾ ਮਰਜ਼ੀ ਕਵੇ ਕਿ ਮੈਨੂੰ ਕੁਛ ਮਿਲਿਆ ਹੈ, ਮੈਨੂੰ ਕੁਛ ਮਿਲਿਆ ਹੈ, ਪਰ ਜੇ ਤੈਨੂੰ ਪਹਿਲਾਂ ਹੀ ਸਬਰ, ਸੰਤੋਖ, ਸੰਤੁਸ਼ਟੀ ਨਹੀਂ ਸੀ, ਜਾਂ ਤੂੰ ਪਹਿਲਾਂ ਸਮਝਿਆ ਨਹੀਂ ਜੋ ਤੇਰੇ ਕੋਲ ਸੀ, ਉਸਦੀ ਕਦਰ ਨਹੀਂ ਪਾਈ, ਇਹ ਵੀ ਹੋ ਸਕਦਾ ਹੈ ਜੀ। ਪਰ ਚਲੋ ਪਰਮਾਤਮਾ ਭਲਾ ਕਰੇ। ਕੋਸ਼ਿਸ਼ ਆਪਣੀ ਇਹ ਹੈ ਜੀ, ਜੇ ਤੁਸੀਂ ਗੁਰਦੁਆਰੇ ਜਾਂਦੇ ਹੋ ਤਾਂ ਬਹੁਤ ਵਧੀਆ, ਜੇ ਬਾਣੀ ਪੜ੍ਹਦੇ ਹੋ ਤਾਂ ਵੀ ਬਹੁਤ ਵਧੀਆ, ਪਰ ਜੇ ਤੁਸੀਂ ਕਹਿੰਦੇ ਹੋ ਮੈਨੂੰ ਬਾਣੀ ਨਹੀਂ ਪੜ੍ਹਨੀ ਆਉਂਦੀ, ਮੈਂ ਅਨਪੜ੍ਹ ਹਾਂ, ਜਾਂ ਮੈਨੂੰ Punjabi ਨਹੀਂ ਪੜ੍ਹਨੀ ਆਉਂਦੀ, ਪਰਮਾਤਮਾ ਦੇ ਨਾਮ ਨੂੰ ਲੈਣ ਦੇ ਲਈ, ਉਸ ਦੇ ਸ਼ੁਕਰਾਨੇ ਨੂੰ ਕਰਨ ਦੇ ਲਈ, ਉਸ ਨੂੰ ਯਾਦ ਕਰਨ ਦੇ ਲਈ ਕਿਸੇ ਬੋਲੀ ਦੀ ਲੋੜ ਨਹੀਂ ਹੈ ਜੀ। ਤੁਸੀਂ ਕਿਸੇ ਵੀ ਭਾਸ਼ਾ ਵਿੱਚ, ਕਿਸੇ ਵੀ ਇਸ਼ਾਰਿਆਂ ਨਾਲ, ਆਪਣੇ ਮਨ ਦੇ ਨਾਲ ਉਸ ਪ੍ਰਭੂ ਪਰਮਾਤਮਾ ਦਾ ਸ਼ੁਕਰਾਨਾ ਕਰ ਸਕਦੇ ਹੋ ਜੀ, ਉਸ ਦੀ ਰਜ਼ਾ ਵਿੱਚ ਚੱਲ ਸਕਦੇ ਹੋ ਜੀ। ਆਓ ਅੱਗੇ ਦੇਖੀਏ ਗੁਰੂ ਮਹਾਰਾਜ ਸਾਨੂੰ ਕੀ ਸਿੱਖਿਆ ਦਿੰਦੇ ਆ ਜੀ।